ਆਮ ਆਦਮੀ ਪਾਰਟੀ ਅਤੇ ਬਲਬੀਰ ਸਿੰਘ ਪੰਨੂੰ ਨੂੰ ਉਸ ਵੇਲੇ ਵੱਡੀ ਮਜ਼ਬੂਤੀ ਮਿਲੀ ਜਦੋਂ ਫਤਿਹਗੜ੍ਹ ਚੂੜੀਆਂ ਦੇ ਇਲਾਕੇ ਤੇ ਨਾਮਵਰ ਅਤੇ ਸਮਾਜ ਸੇਵੀ ਨਵੀਸ਼ ਨੰਦਾ ਅਤੇ ਜਿਸ ਨੂੰ ਛੱਬੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਵਾਰਡ ਨੰਬਰ ਸੱਤ 'ਚ ਕਰਵਾਏ ਗਏ ਵਿਸ਼ਾਲ ਸਮਾਗਮ 'ਚ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਐਲਾਨ ਕੀਤਾ ਗਿਆ, ਜਿਸ ਨੂੰ ਕਿ ਹਲਕਾ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂੰ ਨੇ ਜ਼ੋਰਦਾਰ ਸਵਾਗਤ ਕਰਦਿਆਂ ਕਿਹਾ ਕਿ ਨਵੀਸ਼ ਨੰਦਾ ਨੂੰ ਸੱਤ ਨੰਬਰ ਵਾਰਡ ਦੀ ਜ਼ਿੰਮੇਵਾਰੀ ਵੀ ਸੌਂਪੀ ਜਾਵੇਗੀ ਅਤੇ ਉਹਨਾਂ ਨੇ ਕਿਹਾ ਕਿ ਜੋ ਵੀ ਆਮ ਆਦਮੀ ਪਾਰਟੀ 'ਚ ਆਏਗਾ, ਉਸ ਦਾ ਮਾਨ ਸਨਮਾਨ ਕੀਤਾ ਜਾਵੇਗਾ। ਉਹਨਾਂ ਨੇ ਸ਼ਹਿਰ ਦੇ ਵਿਕਾਸ ਜੋ ਹੋਣ ਵਾਲੇ ਨੇ, ਉਹਨਾਂ ਨੂੰ ਵੀ ਜਲਦੀ ਕਰਾਉਣ ਲਈ ਲੋਕਾਂ ਨਾਲ ਵਾਅਦਾ ਕੀਤਾ ਹੈ ਅਤੇ ਕਿਹਾ ਕਿ ਆਉਣ ਵਾਲੀਆਂ ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਵੀ ਜਿੱਤੀਆਂ ਜਾਣਗੀਆਂ।
ਜਿਹੜੀ ਕੋਈ ਸਕੂਟੀ ਤੇ ਸਾਡੀ ਭੈਣ ਜਾਂਦੀ ਸੀ ਜਾਂ ਕਿ ਕੋਈ ਜਿਹੜੀ ਜ਼ਿਆਦਾ ਡਾਊਨ ਗੱਡੀ ਹੁੰਦੀ ਸੀ, ਗੱਡੀ ਦੇ ਉੱਤੋਂ ਦੀ ਵਿੱਚ ਦੀ ਉੱਤੋਂ ਕਾਲੇ ਉੱਥੋਂ ਦੀ ਸਨਈਏ ਦੇ ਵਿੱਚੋਂ ਦੀ ਲੰਘ ਨਹੀਂ ਸੀ ਸਕਦੀ। ਉਹ ਮੈਨੂੰ ਪਤਾ ਹੈ ਜਾਂ ਮੇਰੇ ਰੱਬ ਨੂੰ ਪਤਾ ਮੈਂ ਕੀ ਕੀਤਾ, ਕੀ ਨਹੀਂ ਕੀਤਾ, ਲੇਕਿਨ ਪ੍ਰਮਾਤਮਾ ਨੇ ਮੈਨੂੰ ਬੁੱਧੀ ਦਿੱਤੀ ਤੇ ਸਨਈਏ ਦਾ ਜਿਹੜਾ ਗੰਦ ਹੈ, ਅੱਜ ਸਨਈਏ ਦਾ ਗੰਦ ਨਿਕਲ ਚੁੱਕਾ ਹੈ।
ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਦੋ ਹਜ਼ਾਰ ਸਤਾਈ ਦਾ ਸੁਨੇਹਾ ਦੇ ਦਿੱਤਾ ਹੈ। ਚਿੱਟੇ ਦਿਨ ਦੇ ਵਿੱਚ ਕੰਧ ਦੇ ਉੱਤੇ ਲਿਖਿਆ ਹੋਇਆ ਨਜ਼ਰ ਆ ਰਿਹਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਨੱਬੇ, ਬਾਨਵੇਂ ਤੋਂ ਪਚਾਨਵੇਂ ਕੀਤੇ ਨੇ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅਸੀਂ ਸੈਂਚੁਰੀ ਮਾਰਨੀ ਆ।
ਤੇ ਚੇਅਰਮੈਨ ਪੰਸਪ, ਕਿੱਡਾ ਵੱਡਾ ਅਹੁਦਾ ਮੇਰੇ ਭਰਾ ਨੂੰ ਨਵਾਜਿਆ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ, ਇਸ ਕਰਕੇ ਕਿ ਜਿਨ੍ਹਾਂ ਨੇ ਇਸ ਹਲਕੇ ਦੀ ਨੁਹਾਰ ਬਦਲ ਕੇ ਰੱਖ ਦਿੱਤੀ। ਅੱਜ ਹਰੇਕ ਪਾਰਟੀ ਦਾ ਬੰਦਾ ਇਹਨਾਂ ਦੇ ਨਾਲ ਤੁਰਨ ਨੂੰ ਤਿਆਰ ਆ। ਕਿੱਡੀ ਤਗੜੀ ਅੱਜ ਪੰਨੂ ਸਾਹਿਬ ਨੇ ਲਹਿਰ ਚਲਾਈ।
ਸੰਗਤਪੁਰਾ ਰੋਡ ਨਹੀਂ ਸੀ ਬਣਿਆ, ਵਾਕਿਆ ਗੱਲ ਸਹੀ ਆ। ਸਾਡੇ ਸ਼ਹਿਰ ਦੇ ਜਿੰਨੇ ਵਪਾਰੀ ਲੋਕ ਆ, ਇਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਸੀ। ਹੁਣ ਇਹ ਮਲਾਈ ਵਰਗਾ ਰੋਡ ਬਣ ਗਿਆ। ਮੇਰੇ ਖਿਆਲ ਨਾਲ ਵੀਹ ਮਿੰਟਾਂ ਦੇ ਵਿੱਚ ਤੁਸੀਂ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਇਹ ਬੜੀ ਵੱਡੀ ਤੁਹਾਡੀ ਸ਼ਿਕਾਇਤ ਸੀ। ਮੈਂ ਪੰਨੂ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿਉਂ ਜੇ ਇਹ ਰੋਡ ਉੱਤੇ ਬੜੀ ਇਹਨਾਂ ਮਿਹਨਤ ਕੀਤੀ ਆ।
ਫਤਿਹਗੜ੍ਹ ਚੂੜੀਆਂ ਸ਼ਹਿਰ 'ਚ ਆਮ ਆਦਮੀ ਪਾਰਟੀ ਅਤੇ ਬਲਬੀਰ ਸਿੰਘ ਪੰਨੂ ਨੂੰ ਉਸ ਵੇਲੇ ਮਜ਼ਬੂਤੀ ਮਿਲੀ ਜਦੋਂ ਯੂਥ ਆਗੂ ਅਤੇ ਸਮਾਜ ਸੇਵੀ ਨਵੀਸ਼ ਨੰਦਾ, ਜਿਸ ਨੂੰ ਕਿ ਇਲਾਕੇ 'ਚ ਛੱਬੀ ਦੇ ਨਾਲ ਨਾਮ ਹੀ ਜਾਣਿਆ ਜਾਂਦਾ, ਉਹ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਵਾਰਡ ਨੰਬਰ ਸੱਤ ਵਿੱਚ ਕਰਵਾਏ ਗਏ ਵਿਸ਼ਾਲ ਸਮਾਗਮ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਜਿਸ ਨੂੰ ਕਿ ਬਲਬੀਰ ਸਿੰਘ ਪੰਨੂ ਅਤੇ ਉਸ ਦੀ ਟੀਮ ਵੱਲੋਂ ਨਵੀਸ਼ ਨੰਦਾ ਤੇ ਉਹਦੇ ਸਾਥੀਆਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਉਹਨਾਂ ਨੂੰ ਵਾਰਡ ਨੰਬਰ ਸੱਤ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਅਤੇ ਉਹਨਾਂ ਨੂੰ ਇੰਚਾਰਜ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਜਿਹੜੇ ਹੋਰ ਵੀ ਬਹੁਤ ਸਾਰੇ ਨਵੀਸ਼ ਨੰਦਾ ਦੇ ਸਾਥੀ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਬਲਬੀਰ ਸਿੰਘ ਪੰਨੂ ਦੀ ਅਗਵਾਈ ਕਬੂਲੀ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਬਣਦਾ ਮਾਨ ਸਨਮਾਨ ਦੇਣ ਦਾ ਵਾਅਦਾ ਵੀ ਕੀਤਾ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਜਿੱਥੇ ਪੰਚਾਇਤੀ ਚੋਣਾਂ ਜਿੱਤੀਆਂ ਨੇ ਅਤੇ ਡੇਰਾ ਬਾਬਾ ਨਾਨਕ ਹਲਕੇ ਦੀ ਜਿਮਨੀ ਚੋਣ ਜਿੱਤੀ, ਉਸ ਦੇ ਨਾਲ ਹੀ ਆਉਣ ਵਾਲੀਆਂ ਜਿਹੜੀਆਂ ਨਗਰ ਨਿਗਮ ਚੋਣਾਂ ਅਤੇ ਸ਼ਹਿਰ ਦੀਆਂ ਜਿਹੜੀਆਂ ਅਗਲੇ ਸਾਲ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ, ਉਸ 'ਚ ਉਸ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਆ ਚੋਣਵੇਂ ਜਿਹੜੇ ਸਾਫ਼ ਸੁਥਰੇ ਅਕਸ ਵਾਲੇ ਜਿਹੜੇ ਉਮੀਦਵਾਰ ਜਿਹੜੇ ਮੈਦਾਨ 'ਚ ਉਤਾਰੇਗੀ ਅਤੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਰਹਿ- ਸ਼ਹਿਰ 'ਚ ਰਹਿੰਦੇ ਨੇ ਵਿਕਾਸ ਦੇ ਕੰਮ, ਉਹ ਵੀ ਕਰਵਾਏ ਜਾਣਗੇ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਜੀ ਸਾਡੇ ਸਤਿਕਾਰਯੋਗ ਮੀਡੀਆ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਲੇਟ ਨਾਈਟ ਤੱਕ ਤੁਸੀਂ ਰੁਕੇ। ਸਾਡਾ ਵੀਰ ਨਵੀਸ਼ ਨੰਦਾ ਜੀ ਛੱਬੀ ਔਰ ਵਾਰਡ ਦੇ ਸਾਡੇ ਜਿੰਨੇ ਵੀ ਭੈਣ ਭਰਾ, ਸਾਡਾ ਵੀਰ ਰਜੀਵ ਸ਼ਰਮਾ ਜੀ, ਜੋਸ਼ੀ ਸਾਹਿਬ, ਸੋਨੀ ਸਾਹਿਬ, ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ, ਸਾਰਿਆਂ ਦੀ ਮਿਹਨਤ ਸਦਕਾ ਅੱਜ ਆਮ ਆਦਮੀ ਪਾਰਟੀ ਦਾ ਬੂਟਾ ਵੱਡਾ ਹੋਇਆ ਹੈ। ਸਾਡਾ ਵੀਰ ਛੱਬੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਹੈ। ਸਾਰੇ ਪਰਿਵਾਰ ਨੂੰ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦਾ ਔਰ ਨਾਲ ਨਾਲ ਮੈਂ ਸਾਰੇ ਭਰਾਵਾਂ ਨੂੰ ਭਰੋਸਾ ਵੀ ਦਿੰਦਾ, ਆਪਣੇ ਛੱਬੀ ਵੀਰ ਨੂੰ ਭਰੋਸਾ ਦਿੰਦਾ ਵੀ ਜਿਹੜੀਆਂ ਆਸਾਂ ਉਮੀਦਾਂ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਹੈ, ਉਹਨਾਂ ਆਸਾਂ ਉਮੀਦਾਂ ਦੇ ਅਸੀਂ ਖਰੇ ਉਤਰਾਂਗੇ। ਔਰ ਮੈਨੂੰ ਮਾਣ ਹੈ ਭਰਾ ਦੇ ਜੋਸ਼ ਨੂੰ ਵੇਖ ਕੇ, ਭਰਾ ਦੇ ਚਿਹਰੇ ਦੀ ਖੁਸ਼ੀ ਨੂੰ ਵੇਖ ਕੇ ਮੈਨੂੰ ਮਾਣ ਹੈ ਵੀ ਭਰਾ ਆਮ ਆਦਮੀ ਪਾਰਟੀ ਦੀ ਲੜਾਈ, ਹੱਕ ਸੱਚ ਦੀ ਲੜਾਈ, ਆਪਣੇ ਪਰਿਵਾਰ ਦੀ ਲੜਾਈ ਸਮਝ ਕੇ ਔਰ ਆਪਣੀ ਲੜਾਈ ਸਮਝ ਕੇ ਲੜੂਗਾ। ਸ਼ਹਿਰ ਦੇ ਵਿੱਚ ਜਿੰਨੀਆਂ ਵੀ ਆਉਣ ਵਾਲੀਆਂ ਮੁਸ਼ਕਲਾਂ, ਵਾਰਡ ਦੇ ਵਿੱਚ ਜਿੰਨੀਆਂ ਵੀ ਆਉਣ ਵਾਲੀਆਂ ਮੁਸ਼ਕਲਾਂ, ਸਾਰੀ ਟੀਮ ਦੇ ਨਾਲ ਇਕਜੁੱਟਤਾ ਦੇ ਨਾਲ ਸ਼ਹਿਰ ਦੇ ਮਸਲੇ ਹੱਲ ਕਰਿਆ ਕਰਨਗੇ। ਔਰ ਸਾਡੇ ਜਿੰਨੇ ਵੀ ਸ਼ਹਿਰ ਦੇ ਸਤਿਕਾਰਯੋਗ ਪਰਿਵਾਰ, ਕਿਉਂਕਿ ਮੈਂ ਕਿਸੇ ਵੀ ਪਾਰਟੀ ਨੂੰ ਮੈਂ ਬੇਗਾਨਾ ਨਹੀਂ ਸਮਝਦਾ, ਕਿਉਂਕਿ ਸ਼ਹਿਰ ਸਾਰਿਆਂ ਦਾ ਸਾਂਝਾ ਹੈ। ਆਮ ਆਦਮੀ ਪਾਰਟੀ ਦੀ ਸ਼ਹਿਰ ਦੇ ਵਿੱਚ, ਫਤਿਹਗੜ੍ਹ ਚੂੜੀਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦਾ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਭਾਵੇਂ ਕੋਈ ਕਿਸੇ ਵੀ ਪਾਰਟੀ ਦੇ ਵਿੱਚ ਹੋਵੇ। ਸਾਡੇ ਵੱਲੋਂ ਸਹੀ ਕੰਮ ਦੇ ਵਿੱਚ, ਜਾਇਜ਼ ਕੰਮ ਦੇ ਵਿੱਚ ਸਾਡੇ ਵੱਲੋਂ ਕਿਤੇ ਵੀ ਮੱਥੇ ਵੱਟ ਨਹੀਂ ਪਾਇਆ ਜਾਏਗਾ। ਔਰ ਸ਼ਹਿਰ ਵਾਸੀਆਂ ਨੂੰ ਮੇਰੀ ਬੇਨਤੀ ਹੈ, ਥੋੜ੍ਹੇ ਸਮੇਂ ਤੱਕ ਦੋ ਹਜ਼ਾਰ ਛੱਬੀ ਦੇ ਵਿੱਚ ਐਮ ਸੀ ਦੀਆਂ ਇਲੈਕਸ਼ਨਾਂ ਹੋਣਗੀਆਂ। ਕਈ ਕੰਮ ਇੱਦਾਂ ਦੇ ਹੁੰਦੇ ਨੇ ਜਿਹੜੇ ਐਮ ਸੀ ਦੇ ਮਤੇ ਦੇ ਉੱਤੇ ਹੁੰਦੇ ਨੇ ਔਰ ਕਈ ਕੰਮ ਇੱਦਾਂ ਦੇ ਹੁੰਦੇ ਨੇ ਜਿਹੜੇ ਸਰਕਾਰ ਨੇ ਡਾਇਰੈਕਟ ਕਰਨੇ ਹੁੰਦੇ ਨੇ। ਕਈ ਕੰਮ ਮੈਂ ਸ਼ਹਿਰ ਦੇ ਕਈ ਕੰਮ ਮੈਂ ਸ਼ਹਿਰ ਦੇ ਮੇਰੇ ਜੋ ਪ੍ਰੋਸੈਸ ਦੇ ਵਿੱਚ ਪਾ ਚੁੱਕਾ ਹਾਂ ਔਰ ਕਈ ਕੰਮ ਹੋਰ ਵੀ ਸ਼ਹਿਰ ਦੇ ਜਿਹੜੇ ਆਉਣ ਵਾਲੇ ਕੰਮ, ਜੋ ਜੋ ਜਿੱਦਾਂ ਜਿੱਦਾਂ ਸ਼ਹਿਰ ਦੀ ਡਿਮਾਂਡ ਹੋਊਗੀ, ਉਹਨਾਂ ਕੰਮਾਂ ਨੂੰ ਡਿਮਾਂਡ ਨੂੰ ਦੇਖਦੇ ਹੋਏ ਕੰਮ ਪੂਰੇ ਕੀਤੇ ਜਾਣਗੇ। ਸਾਰੇ ਪਰਿਵਾਰਾਂ ਨੂੰ ਮੈਂ, ਛੱਬੀ ਵੀਰ ਨੂੰ ਔਰ ਜਿੰਨੇ ਵੀ ਅੱਜ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ, ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਨੂ ਸਾਹਿਬ, ਇਹਨਾਂ ਨੂੰ ਕੋਈ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ ਜੀ?
ਜ਼ਿੰਮੇਵਾਰੀ ਫਿਲਹਾਲ ਤੇ ਮੈਂ ਛੱਬੀ ਵੀਰ ਨੂੰ ਸੱਤ ਨੰਬਰ ਵਾਰਡ ਦੀ ਮੈਂ ਜ਼ਿੰਮੇਵਾਰੀ ਅੱਜ ਦੇ ਕੇ ਜਾ ਰਿਹਾ।
ਇੰਚਾਰਜ ਲਾਇਆ ਗਿਆ ਜੀ।
ਸੱਤ ਨੰਬਰ ਵਾਰਡ ਦੀ ਇੰਚਾਰਜ ਦੀ ਛੱਬੀ ਵੀਰ ਨੂੰ, ਸੱਤ ਨੰਬਰ ਵਾਰਡ ਦੇ ਜਿੰਨੇ ਵੀ ਸਾਡੇ ਭਰਾ ਹੋਣਗੇ ਔਰ ਗਾਂਹ ਕੰਮ ਨੂੰ ਦੇਖਦੇ ਹੋਇਆਂ, ਮੇਰਾ ਭਰਾ ਮੈਨੂੰ ਪਤਾ ਹੈ ਕਾਫੀ ਐਕਟਿਵ ਹੈ, ਕੰਮ ਨੂੰ ਦੇਖਦਿਆਂ ਹੋਇਆਂ ਹੋਰ ਵੀ ਅਸੀਂ ਅਹੁਦੇ ਦੇ ਨਾਲ ਡਿਮਾਂਡ ਭੇਜਾਂਗੇ, ਭਰਾ ਦਾ ਨਾਮ ਭੇਜਾਂਗੇ, ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਇੱਕ ਨਾਮ ਭੇਜਾਂਗੇ ਔਰ ਹੋਰ ਵੀ ਚੰਗੀ ਜ਼ਿੰਮੇਵਾਰੀ ਵੀ ਦੇਵਾਂਗੇ।
ਅ, ਪੰਨੂ ਸਾਹਿਬ, ਸਰਪੰਚੀ ਵੀ ਜਿੱਤੀ ਗਈ, ਡੇਰਾ ਬਾਬਾ ਨਾਨਕ ਵੀ ਜਿੱਤਿਆ ਗਿਆ, ਅਗਲਾ ਕਿਹੜਾ ਟਾਰਗੇਟ ਜੀ?
ਵੇਖੋ, ਬਲਾਕ ਸੰਮਤੀ ਦੀ ਥੋੜ੍ਹੇ ਸਮੇਂ ਤੱਕ ਇਲੈਕਸ਼ਨ ਹੈ। ਹੁਣ ਫਿਲਹਾਲ ਤੇ ਸਾਡਾ ਜਿਹੜਾ ਮੇਨ ਟਾਰਗੇਟ ਹੈ, ਪੰਚਾਇਤਾਂ ਪਿੰਡਾਂ ਦੇ ਵਿੱਚ ਬਣ ਚੁੱਕੀਆਂ ਹੈ। ਪਰਸੋਂ ਦੋ ਦਿਨ ਪਰਸੋਂ ਸਹੁੰ ਚੁੱਕ ਸਮਾਗਮ ਹੈ, ਉਹਦੇ ਤੋਂ ਪਹਿਲਾਂ ਮੈਂ ਤਕਰੀਬਨ ਪਿੰਡਾਂ ਦੇ ਪੂਰੇ ਪ੍ਰਪੋਜ਼ਲ ਮੈਂ ਰਫਲੀ ਤਿਆਰ ਕਰਕੇ ਰੱਖੇ ਨੇ। ਕਈ ਪਿੰਡਾਂ ਦੇ ਵਿੱਚ ਛੱਪੜਾਂ ਦੀ ਬਹੁਤ ਬੁਰੀ ਹਾਲਤ ਹੈ, ਕਈ ਪਿੰਡਾਂ ਦੇ ਵਿੱਚ ਸੀਵਰੇਜ ਦੀ ਬਹੁਤ ਬੁਰੀ ਹਾਲਤ ਹੈ, ਕਬਰਸਤਾਨਾਂ ਦੀ ਬਹੁਤ ਬੁਰੀ ਹਾਲਤ ਹੈ। ਸਭ ਤੋਂ ਪਹਿਲਾਂ ਮੇਰਾ ਹੁਣ ਜਿਹੜਾ ਟਾਰਗੇਟ ਹੋਊਗਾ ਪਿੰਡਾਂ ਦੇ ਵਿੱਚ ਵਿਕਾਸ ਕਰਦਾਂ ਦਾ। ਆਉਣ ਵਾਲੇ ਸਮੇਂ ਦੇ ਵਿੱਚ ਬਲਾਕ ਸਮਿਤੀ ਦੀਆਂ, ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਾਂ ਨੇ, ਉਹਨਾਂ ਦੇ ਵਿੱਚ ਫਤਵਾ ਸੰਗਤ ਦਾ ਫਤਵਾ ਹੈ, ਕਿਉਂਕਿ ਜੇ ਅਸੀਂ ਕੰਮ ਕਰਾਂਗੇ ਤੇ ਸੰਗਤ ਆਪਣੇ ਆਪ ਪਿਆਰ ਦੇਵੇਗੀ।
ਪਰ ਟ੍ਰੈਫਿਕ ਦੀ ਸਮੱਸਿਆ ਨਾ ਸ਼ਹਿਰ 'ਚ ਬੜੀ ਆ ਤੇ ਲੋਕੀ ਬੜੇ ਪਰੇਸ਼ਾਨ ਆ ਤੇ ਮੁਲਾਜ਼ਮਾਂ ਦੀ ਵੀ ਘਾਟ ਆ।
ਵੇਖੋ ਜੀ, ਮੈਂ ਤੇ ਸੰਗਤ ਨੂੰ ਨਹੀਂ, ਮੁਲਾਜ਼ਮਾਂ ਦੀ ਨਹੀਂ ਵੇਖੋ ਘਾਟ, ਮੈਂ ਤੁਹਾਨੂੰ ਦੱਸਦਾ, ਸੰਗਤ ਨੂੰ ਬੇਨਤੀ ਕਰ ਸਕਦਾ, ਕਿਉਂਕਿ ਜਿੰਨਾ ਵੀ ਆਪਾਂ ਸ਼ਹਿਰ ਦੇ ਵਿੱਚ ਜਦੋਂ ਵੀ ਕੋਈ ਖਰੀਦਾ ਖਰਾਦੀ ਕਰਨ ਆਉਂਦਾ ਹੈ, ਕਾਫੀ ਸਾਡੇ ਦੁਕਾਨਦਾਰ ਭਰਾ ਨੇ ਸਾਡੇ, ਕਿਉਂਕਿ ਦੁਕਾਨਾਂ ਛੋਟੀਆਂ ਨੇ, ਸਮਾਨ ਥੋੜ੍ਹਾ ਬਾਹਰ ਕਰਕੇ ਲਾਇਆ ਹੁੰਦਾ, ਇਸ ਕਰਕੇ ਮੁਸ਼ਕਲ ਆਉਂਦੀ ਹੈ। ਮੈਂ ਸਾਰਿਆਂ ਨੂੰ ਕਹਿੰਦਾ ਵੀ ਰਲ ਮਿਲ ਕੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਿਆ ਕਰੋ ਤੇ ਕੋਸ਼ਿਸ਼ ਕਰੀਏ ਕਿਤੇ ਨਾ ਕਿਤੇ ਵੇਖਦੇ ਹਾਂ, ਜੇ ਲੱਭਦੇ ਹਾਂ ਕਿਤੇ ਨਾ ਕਿਤੇ ਹੱਲ ਕਰਕੇ ਤੇ ਅਸੀਂ ਪਾਰਕਿੰਗ ਦਾ ਜੇ ਕੀਤਾ ਜਾਵੇ ਤੇ ਹੱਲ ਇਹੋ ਹੀ ਆ। ਮੁਲਾਜ਼ਮਾਂ ਦੀ ਘਾਟ ਨਹੀਂ, ਥੋੜ੍ਹਾ ਜਿਹਾ ਦੁ- ਦੁਕਾਨਦਾਰ ਸਾਡੇ ਭਰਾ ਜਿਹੜੇ ਭਰਾ ਨੇ ਸਾਡੇ, ਕਿਉਂਕਿ ਦੁਕਾਨਾਂ ਛੋਟੀਆਂ ਨੇ, ਇਸ ਕਰਕੇ ਦੁਕਾਨ ਸਮਾਨ ਬਾਹਰ ਲਾਉਣਾ ਪੈਂਦਾ। ਰਲ ਮਿਲ ਕੇ ਮੈਂ ਤੇ ਇਹੋ ਬੇਨਤੀ ਕਰੂੰਗਾ ਵੀ ਰਲ ਮਿਲ ਕੇ ਸਾਰਿਆ ਕਰੋ ਜਾਂ ਕਿਸੇ ਨੂੰ ਵੀ ਮੁਸ਼ਕਲ ਨਾ ਆਵੇ।
ਹਾਂਜੀ ਜੀ, ਅੱਜ ਅ, ਆਮ ਆਦਮੀ ਪਾਰਟੀ 'ਚ ਜੁਆਇਨ ਹੋਏ ਆ, ਕੀ ਕਹਿੰਦੇ ਜੀ?
ਵੇਖੋ ਜੀ, ਮੈਂ ਅੱਜ ਇਮਾਨਦਾਰ ਪਾਰਟੀ 'ਚ ਜੁਆਇਨ ਹੋਇਆ। ਅੱਜ ਮੈਨੂੰ ਕਿਸੇ ਦਾ ਦਬਾਅ ਨਹੀਂ, ਮੈਂ ਆਪਣੀ ਮਰਜ਼ੀ ਨਾਲ ਮੈਂ ਬਲਬੀਰ ਸਿੰਘ ਪੰਨੂ ਸਾਹਿਬ ਦੀ ਰਣਨੀਤੀਆਂ ਵੇਖ ਕੇ, ਉਹਨਾਂ ਨੇ ਸਰਪੰਚੀ ਬਹੁਤ ਵਧੀਆ ਕੰਮ, ਦੋ ਢਾਈ ਸਾਲ ਹੋ ਗਏ ਬਹੁਤ ਵਧੀਆ ਕੰਮ ਕਰ ਰਹੇ। ਮੈਨੂੰ ਉਹਨਾਂ ਦਾ ਕੋਈ ਪ੍ਰੈਸ਼ਰ, ਕਿਸੇ ਦਾ ਪ੍ਰੈਸ਼ਰ ਨਹੀਂ, ਮੈਂ ਆਪਣੀ ਮਰਜ਼ੀ ਨਾਲ ਜੁਆਇਨ ਹੋਇਆ। ਅੱਜ ਮੈਨੂੰ ਸਾਰਾ ਸ਼ਹਿਰ, ਅੱਜ ਮੇਰੇ ਪਿਓ ਸਮਾਨ ਮੇਰੇ ਆਏ ਨੇ, ਮੇਰੇ ਵੱਡੇ ਭਰਾ, ਛੋਟੇ ਭਰਾ ਸਾਰੇ ਮੈਨੂੰ ਅੱਜ ਜੁਆਇਨ ਕਰਾਉਣ ਆਏ ਨੇ, ਪਾਰਟੀ ਨੂੰ ਉੱਪਰ ਉੱਠ ਕੇ ਆਏ ਨੇ। ਮੈਂ ਬੜੀ ਖੁ- ਖੁਸ਼ੀ ਆ ਕਿ ਮੈਂ ਅੱਜ ਪੰਨੂ ਸਾਹਿਬ ਦੇ ਨਾਲ, ਅੱਜ ਪੰਨੂ ਸਾਹਿਬ ਦੀ ਬਾਂਹ ਮੰਨ ਕੇ ਗਾਂਹ ਵੀ ਇਹਨਾਂ ਦੇ ਨਾਲ ਚਟਾਨ ਵਾਂਗੂ ਖੜ੍ਹਾ ਰਵਾਂਗਾ, ਪਾਰਟੀ ਦਾ ਕੰਮ ਕਰਾਂਗਾ, ਲੋਕਾਂ ਦੇ ਕੰਮ ਕਰੂੰ, ਗਰੀਬਾਂ ਦੇ ਕੰਮ ਕਰੂੰਗਾ। ਸਾਰੇ ਸ਼ਹਿਰ, ਇਹਨੇ ਆਪਣੀ ਵਾਰਡ ਨਹੀਂ, ਸਾਰੇ ਸ਼ਹਿਰ 'ਚ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਮੈਂ ਮੈਂ ਨਾਲ ਜਾਵਾਂ ਕਰਾਂਗਾ। ਹਰ ਦਫ਼ਤਰ ਕੋਈ ਕੰਮ ਹੈ ਪੰਨੂ ਸਾਹਿਬ ਕੋਲ ਲੈ ਕੇ ਜਾਊਂਗਾ, ਕੋਈ ਕੰਮ ਨਹੀਂ ਕਿਸੇ ਦਾ ਰੁਕਦਾ। ਅਸੀਂ ਆਉਣ ਵਾਲੀ ਦੋ ਹਜ਼ਾਰ ਸਤਾਈ 'ਚ ਪੰਨੂ ਸਾਹਿਬ ਨੂੰ ਜਿਤਾ ਕੇ ਤੇ ਲੀਡਰ ਬਣਾਉਣਾ, ਮੰਤਰੀ ਬਣਾਉਣਾ ਤਗੜਾ ਆਪਾਂ। ਤਾਂ ਅਸੀਂ ਅਸੀਂ ਨੁਹਾਰ ਬਦਲਣੀ ਸ਼ਹਿਰ ਦੀ, ਇੱਕੋ ਹੀ ਬਸ ਮੋਟਿਵ ਆਪਣਾ ਸਾਡਾ ਹੁਣ ਜੀ।
ਤੁਹਾਨੂੰ ਸੱਤ ਵਾਰਡ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ।
ਮੈਂ ਕਹਿੰਦਾ ਜੀ ਪੰਨੂ ਸਾਹਿਬ ਨੇ ਸੱਤ ਵਾਰਡ ਦੀ ਜ਼ਿੰਮੇਵਾਰੀ ਦਿੱਤੀ ਆ, ਮੈਂ ਸੱਤ ਵਾਰਡ ਨਹੀਂ, ਮੈਂ ਸਾਰੇ ਸ਼ਹਿਰ 'ਚ ਵਰਕ ਕਰਨਾ, ਮੈਂ ਇਕੱਲੀ ਆਪਣੀ ਵਾਰਡ ਨਹੀਂ ਦੇਖਣੀ ਵਾਰਡ ਸਾਹਿਬ, ਸਾਰਾ ਸ਼ਹਿਰ ਹੀ ਦੇਖਣਾ ਮੈਂ ਸਾਰਾ। ਵੇਖੋ, ਮੈਨੂੰ ਅੱਜ ਸਾਰਾ ਸ਼ਹਿਰ ਜੁਆਇਨ ਕਰਾਉਣ ਆਇਆ ਆ, ਮੈਂ ਇਕੱਲਾ ਜੀ ਆਪਣੀ ਵਾਰਡ ਨਹੀਂ ਇਕੱਲੀ ਦੇਖਣੀ। ਮੈਂ ਪੰਨੂ
ਦੇਖੋ ਬਾਠ ਸਾਹਿਬ, ਮੈਂ ਇੱਕ ਗੱਲ ਕਰਨੀ ਚਾਹੁੰਦਾ ਵੀ ਭਰਾ ਦੀ ਮੈਂ ਇੱਕ ਚੀਜ਼ ਇੱਕ ਦੋ ਜਗ੍ਹਾ ਦੇਖਿਆ, ਇੱਕ ਦੋ ਮੁਸ਼ਕਲਾਂ ਆਈਆਂ ਕੋਈ ਪਰਿਵਾਰਾਂ ਨੂੰ, ਭਰਾ ਜੇਬ ਚੋਂ ਖਰਚ ਕਰਨ ਵਾਲਾ ਭਰਾ। ਮੇਰੇ ਤੱਕ ਗੱਲ ਪਹਿਲੇ ਬਾਅਦ ਚ ਪਹੁੰਚੀ ਸੀ, ਲੇਕਿਨ ਭਰਾ ਨੇ ਆਪਣੀ ਜੇਬ ਚੋਂ ਖਰਚ ਕਰਕੇ ਮਸਲਾ ਹੱਲ ਕਰ ਦਿੱਤਾ ਸੀ। ਇਹੋ ਜਿਹੇ ਭਰਾ ਪਾਰਟੀਆਂ ਨੂੰ ਬਹੁਤ ਘੱਟ ਲੱਭਦੇ ਨੇ। ਅਸੀਂ ਵੀ ਭਰਾ ਦੀ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਅਸੀਂ ਭਰਾ ਦੀ ਕਦਰ ਕਰਾਂਗੇ ਜੀ।
ਅੱਜ ਬਾੜ ਸਾਹਿਬ ਧੋਣ ਚ ਕਿੱਲੇ ਨਿਕਲ ਗਏ ਬੜੇ ਲੋਕਾਂ ਦੇ ਤੇ ਗਾਂਹ ਕੱਢਣੇ ਵੀ ਆ। ਗਾਂਹ ਮੈਂ ਕਹਿੰਦਾ ਕਿ ਗਾਂਹ ਹੀ ਚਟਾਨ ਵਾਂਗੂ ਲੋਕਾਂ ਨਾਲ ਖੜੇ ਆ।
ਇਹ ਆਪਣੇ ਹੀ ਕਿ ਬਗਾਨੇ?
ਉਹ ਇਹ ਪਹਿਲਾਂ ਆਪਣੇ ਹੀ ਤੇ ਲੋਕਾਂ ਨੇ ਨਕਾਰਿਆ ਸੀ ਉਹਨਾਂ ਨੂੰ, ਤੇ ਪਰ ਸਾਡਾ ਉਹ ਲੋਕਾਂ ਨੇ ਨਕਾਰਿਆ, ਸਮਝੋ ਕਿ ਜੋ ਉਹਨਾਂ ਨੂੰ ਨਕਾਰਿਆ ਸਾਨੂੰ ਵੀ ਨਕਾਰਨ ਦੇ ਸੀ।
ਹਾਂ, ਅੱਛਾ।
ਉਹਨਾਂ ਨਾਲ ਰਹਿ ਰਹਿ ਕੇ ਅਸੀਂ ਹੁਣ ਸੱਚੇ ਸੁੱਚੇ ਬੰਦੇ ਨਾਲ ਆ ਗਏ ਆ। ਅਸੀਂ ਲੋਕ ਅਸੀਂ ਕਿੱਲੇ ਕੱਢ ਦੇਣੇ, ਜਿਹੜੇ ਰਹਿੰਦੇ ਖੁੰਦੇ ਉਹ ਵੀ ਕੱਢ ਦੇਣੇ ਜੀ। ਲੋਕਾਂ ਦੇ ਕੰਮ ਕਰਕੇ, ਲੋਕਾਂ ਨਾਲ ਕੰਮ, ਲੋਕਾਂ ਦੇ ਕੰਮ ਕਰਕੇ ਲੋਕੀ ਕੱਢਣਗੇ ਹੁਣ।
ਹਾਂਜੀ ਸੋਨੀ ਸਾਹਿਬ, ਦੀ ਸਫਲਤਾ ਜੀ ਕੀ ਕਹਿੰਦੇ ਆਮ ਆਦਮੀ ਪਾਰਟੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਸਰਦਾਰ ਬਲਬੀਰ ਸਿੰਘ ਪੰਨੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦਿਆਂ ਹੋਇਆ ਸਾਡਾ ਕੋਲ ਇੱਕ ਬਹੁਤ ਵਧੀਆ ਹੀਰਾ ਆਪਣੀ ਮਾਲਾ ਦੇ ਵਿੱਚ ਪਰੋਇਆ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਦੋ ਹਜ਼ਾਰ ਸਤਾਈ ਦਾ ਮਿਸ਼ਨ ਆ, ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਸਰਦਾਰ ਬਲਬੀਰ ਸਿੰਘ ਪੰਨੂ ਨੂੰ ਉਹਦੇ ਵਿੱਚ ਕੈਬਨਿਟ ਰੈਂਕ ਦੇ ਉੱਤੇ ਪਹੁੰਚਾਉਣਾ ਸਾਡਾ ਮਕਸਦ ਆ। ਅਤੇ ਉਸ ਤੋਂ ਪਹਿਲਾਂ ਦੋ ਹਜ਼ਾਰ ਛੱਬੀ ਦੇ ਵਿੱਚ ਜਿਸ ਤਰ੍ਹਾਂ ਪੰਨੂ ਸਾਹਿਬ ਨੇ ਆਖਿਆ ਕਿ ਜਿਹੜਾ ਦੋ ਹਜ਼ਾਰ ਸਤਾਈ ਦਾ ਜਿਹੜਾ ਮੁੱਢ ਵੱਜਣਾ ਵਾ ਉਹ ਨਗਰ ਕੌਂਸਲ ਤੋਂ ਵੱਜਣਾ ਵਾ, ਤੇ ਨਗਰ ਕੌਂਸਲ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਪੰਨੂ ਸਾਹਿਬ ਦੀ ਬੇਨਤੀ ਨੂੰ ਸਵੀਕਾਰਤ ਕਰਦੇ ਹੋਏ ਸਾਡੀ ਕਮੇਟੀ ਬਣਾਓ ਤਾਂ ਕਿ ਅਸੀਂ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਦੇ ਸੁਪਨੇ ਪੂਰੇ ਕਰ ਸਕੀਏ। ਜਿਹੜੇ ਸਾਡੇ ਕੁਝ ਸਾਥੀ ਕੌਂਸਲਰ ਸਾਡੇ ਕੰਮਾਂ ਨੂੰ ਤਾਰਪੀਡੋ ਕਰਦੇ ਨੇ, ਪੰਨੂ ਸਾਹਿਬ ਦੇ ਪ੍ਰੋਜੈਕਟਾਂ ਨੂੰ ਤਾਰਪੀਡੋ ਕਰਦੇ ਨੇ, ਉਹਨਾਂ ਦੀ ਤਾਰ ਪਿਛਲੇ ਪਾਸਿਓਂ ਕਾਂਗਰਸ ਪਾਰਟੀ ਵੱਲੋਂ ਹਿਲਦੀ ਏ, ਕਿਉਂਕਿ ਬਹੁਮਤ ਹਾਊਸ ਦੇ ਵਿੱਚ ਉਹਨਾਂ ਕੋਲ ਆ। ਮੈਂ ਇਕੱਲਾ ਕਾਉਂਸਲਰ ਆ, ਮੈਂ ਬੜੀਆਂ ਪ੍ਰਪੋਜ਼ਲਾਂ ਰੱਖਦਾ, ਪਰ ਜਦੋਂ ਮਤਾ ਪਾਸ ਕਰਨ ਦੀ ਵਾਰੀ ਆਉਂਦੀ ਹੈ ਉਹ ਸਾਡਾ ਮਤਾ ਜਿਹੜਾ ਸਾਡੀ ਪ੍ਰਪੋਜ਼ਲ ਰਿਜੈਕਟ ਹੋ ਜਾਂਦੀ ਹੈ। ਮੈਂ ਉਹਨਾਂ ਸਾਥੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਜੇ ਸ਼ਹਿਰ ਦੇ ਨਾਲ ਪਿਆਰ ਕਰਦੇ ਨੇ, ਆਪਣਾ ਸ਼ਹਿਰ ਸਮਝਦੇ ਨੇ, ਤੇ ਸਾਡੀਆਂ ਪ੍ਰਪੋਜ਼ਲਾਂ ਨੂੰ ਪਾਸ ਕਰਨ ਅਤੇ ਦੋ ਹਜ਼ਾਰ ਛੱਬੀ ਦੀ ਕਿਉਂ ਉਡੀਕ ਕਰਦੇ ਨੇ? ਜੇ ਫਤਿਹਗੜ੍ਹ ਚੂੜੀਆਂ ਨਾਲ ਪਿਆਰ ਕਰਦੇ ਤੇ ਹੁਣ ਤੋਂ ਹੀ ਉਹ ਸਾਡੀਆਂ ਪ੍ਰਪੋਜ਼ਲਾਂ ਨੂੰ ਐਕਸੈਪਟ ਕਰਦੇ ਹੋਏ ਫਤਿਹਗੜ੍ਹ ਚੂੜੀਆਂ ਦੀ ਨੁਹਾਰ ਬਦਲਣ 'ਚ ਸਾਡਾ ਸਹਿਯੋਗ ਦੇਣ ਅਤੇ ਸਰਦਾਰ ਬਲਬੀਰ ਸਿੰਘ ਪੰਨੂ ਦੇ ਸੁਪਨੇ ਸਾਕਾਰ ਕਰਨ। ਮੈਂ ਛੱਬੀ ਵੀਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀਆਂ ਬੇਨਤੀਆਂ ਨੂੰ ਸਵੀਕਾਰ ਕਰਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਵਿੱਚ।
ਸੋਨੀ ਸਾਹਿਬ, ਆਉਣ ਵਾਲੇ ਟਾਈਮ 'ਚ ਪੰਨੂ ਸਾਹਿਬ ਨੂੰ ਬਹੁਤ ਜੁਆਇਨਿੰਗਾਂ ਕਰਾਵਾਂਗੇ, ਆਪਣੇ ਭਰਾ ਜੁਆਇਨ ਕਰਾਵਾਂਗੇ, ਵਧੀਆ ਚਿਹਰੇ ਜੁਆਇਨ ਕਰਾਵਾਂਗੇ, ਪੰਨੂ ਸਾਨੂੰ ਹੋਰ ਤਕੜਾ ਕਰਾਂਗੇ।
ਤੇ ਖਾਸ ਤੌਰ ਤੇ ਨਾ
ਸ਼ਹਿਰ 'ਚ ਇੱਕ ਲੋਹਾ ਇੱਕ ਲਹਿਰ ਆਊਗੀ।
ਬੱਟ ਸਾਹਿਬ, ਖਾਸ ਤੌਰ ਤੇ ਨਾ ਇਹ ਛੱਬੀ ਛੱਬੀ ਵੀਰ ਨੂੰ ਨਾ ਸ਼ਾਮਲ ਕਰਾਉਣ ਦੇ ਵਿੱਚ, ਇਹਦੀ ਪ੍ਰੇਰਨਾ ਸਰੋਤ ਬਣਨ ਦੇ ਵਿੱਚ ਸਾਡਾ ਇੱਕ ਕੈਨੇਡਾ ਦੇ ਵਿੱਚ ਵੀਰ ਬੈਠਾ ਸੁਨੀਲ ਦੁੱਗਲ।
ਪੰਨੂ ਪੰਨੂ ਹੋਊਗੀ ਚਾਰ ਸਵੇਰੇ ਆ ਗਿਆ ਪੰਨੂ ਦੀ ਛਾ ਗਿਆ ਪੰਨੂ ਹੋਊਗੀ। ਦੁੱਗਲ ਸਾਹਿਬ, ਦੁੱਗਲ ਸਾਹਿਬ।
ਸੁਨੀਲ ਦੁੱਗਲ ਨੇ ਵੀ ਸਾਡੇ ਨਾਲ ਹਰ ਵੇਲੇ ਤਾਲਮੇਲ ਦੇ ਵਿੱਚ ਰਹਿੰਦਾ, ਉਹਦਾ ਵੀ ਇਹਦੇ ਮਗਰ ਬਹੁਤ ਤਗੜਾ ਯੋਗਦਾਨ ਆ।
ਮੈਂ ਪਰਿਵਾਰ ਦਾ ਉਹਨਾਂ ਦਾ।
ਉਹ ਚਾਹੁੰਦਾ ਵਾ ਵੀ ਫਤਿਹਗੜ੍ਹ ਚੂੜੀਆਂ ਮੇਰਾ ਸ਼ਹਿਰ ਆ, ਫਤਿਹਗੜ੍ਹ ਚੂੜੀਆਂ ਸ਼ਹਿਰ ਤਰੱਕੀ ਕਰੇ, ਉਹਦੇ ਸੁਪਨੇ ਵੀ ਸਾਕਾਰ ਕਰਾਂਗੇ।
ਮਾਧਵ ਜੀ, ਆ ਲਓ, ਤੁਸੀਂ ਸ਼ਹਿਰੀ ਪ੍ਰਧਾਨ ਹੋ ਫਤਿਹਗੜ੍ਹ ਚੂੜੀਆਂ ਦੇ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਅੱਜ ਨਵੀਸ਼ ਨੰਦਾ ਦਾ ਸਾਡੀ ਆਮ ਆਦਮੀ ਪਰਿਵਾਰ ਵਿੱਚ ਸ਼ਾਮਲ ਹੋਣ ਤੇ ਬਹੁਤ ਜ਼ਿਆਦਾ ਸਵਾਗਤ ਕਰਦਾ ਹਾਂ ਤੇ ਨਾਲੇ ਮੈਂ ਧੰਨਵਾਦ ਕਰਦਾ ਹਾਂ ਕਿ ਇਹ ਸਾਡੇ ਪਰਿਵਾਰ 'ਚ ਸ਼ਾਮਲ ਹੋਏ ਤੇ ਯੂਥ ਦੀ ਟੀਮ ਦੇ ਵਿੱਚ ਹੋਰ ਵਾਧਾ ਹੋਇਆ। ਅੱਜ ਮੈਂ ਉਹ ਵਿਰੋਧੀਆਂ ਨੂੰ ਦੱਸ ਦੇਣਾ ਚਾਹੁੰਦਾ ਜਿਨ੍ਹਾਂ ਨੇ ਬਾਜ਼ਾਰ ਦੇ ਵਿੱਚ ਬੜਾ ਜ਼ੋਰ ਲਾਇਆ ਸੀ, ਅੱਜ ਉਹਦੇ ਨਾਲ ਨਹੀਂ ਜਾਣਾ ਤੇ ਅੱਜ ਉਹਦੇ ਨਾਲ ਨਹੀਂ ਜਾਣਾ, ਕੱਲ ਉਹਨਾਂ ਨੂੰ ਦੱਸਾਂਗੇ ਕਿਹਦੇ ਨਾਲ ਜਾਣਾ ਤੇ ਕਿਹਦੇ ਨਾਲ ਆਉਣਾ। ਅਹ ਅੱਜ ਉਹਨਾਂ ਨੂੰ।
ਸ਼ਾਹ ਜੀ, ਮਸੀਹ ਭਾਈਚਾਰੇ ਦੇ ਵੀ ਲੋਕ ਕਾਫੀ ਆਏ ਨੇ।
ਹਾਂਜੀ, ਧੰਨਵਾਦ ਕਰਨੇ ਬਰ ਸਾਹਿਬ ਤੁਹਾਡਾ, ਔਰ ਧੰਨਵਾਦ ਕਰਨੇ ਸਰਦਾਰ ਬਲਵੀਰ ਸਿੰਘ ਪੰਨੂ ਜੀ ਦਾ, ਉਹ ਜਿਨ੍ਹਾਂ ਦੇ ਬਦੌਲਤ ਅੱਜ ਸਾਡਾ ਭਰਾ ਨਵੀਸ਼ ਨੰਦਾ ਜੀ ਆਮ ਆਦਮੀ ਵਿੱਚ ਸ਼ਾਮਲ ਹੋਏ। ਆ- ਅਸੀਂ ਆਪ ਸਭ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਇਸ ਜਗ੍ਹਾ ਤੇ ਇਕੱਲੇ ਸੱਤ ਵਾਰਡ ਦੇ ਨਹੀਂ, ਪੂਰਾ ਸ਼ਹਿਰ, ਕ- ਪੂਰੀ ਕ੍ਰਿਸਚਨ ਕਮਿਊਨਿਟੀ ਔਰ ਮੇਰੇ ਪੂਰੇ ਜਿੰਨੇ ਮੇਰੇ ਭਰਾ ਨੇ, ਮੇਰੇ ਸਾਥੀ ਨੇ, ਇਹਨਾਂ ਦੀ ਜੁਆਇਨਿੰਗ ਕਰਾਉਣ ਅਸੀਂ ਆਏ ਆ। ਉਸ ਬਹੁਤ ਵਧੀਆ ਫੈਸਲਾ ਸਾਡੇ ਨਵੀਸ਼ ਭਾਈ ਨੇ ਲਿਆ ਕਿ ਉਹਨਾਂ ਨੇ ਆਮ ਆਦਮੀ ਨੂੰ ਜੁਆਇਨ ਕੀਤਾ ਔਰ ਜਿਸ ਮਕਸਦ ਦੇ ਵਿੱਚ ਉਹ ਆਪਣੀ ਸੇਵਾ ਕਰਨਾ ਚਾਹੁੰਦੇ ਨੇ, ਉਹ ਸੇਵਾ ਨੂੰ ਪੂਰਾ ਕਰਨਗੇ।